ਜ਼ਿਲ੍ਹਾ ਸਿਹਤ ਅਫਸਰ ਡਾਕਟਰ ਲਖਵੀਰ ਸਿੰਘ ਨੇ ਆਪਣੀ ਫੂਡ ਸੇਫਟੀ ਟੀਮ ਨਾਲ Hoshiarpur ਦੀ ਜ਼ਿਲ੍ਹਾ ਕਚਹਿਰੀਆਂ 'ਚ ਬਣੀ ਕੰਟੀਨ 'ਚ ਸ਼ਿਕਾਇਤ ਮਿਲਣ ਤੋਂ ਬਾਅਦ ਰੇਡ ਕੀਤੀ।
DHO ਸਾਹਿਬ ਬਹੁਤ ਵਧੀਆ ਕੰਮ ਕਰਦੇ ਆ ਜੀ। ਇਹਨਾਂ ਦੀਆਂ VIDEO ਦੇਖਦੇ ਆ। ਜਿੱਦਾਂ ਇਹ ਧਾਕੜ ਅਫਸਰ ਆ, ਜੇ ਕਿਤੇ ਪੰਜਾਬ ਦੇ ਸਾਡੇ ਸਾਰੇ ਇਦਾਂ ਦੇ ਹੋਣ ਤੇ ਸ਼ਾਇਦ ਸਾਡੇ ਪੰਜਾਬ ਚੋਂ ਬਿਮਾਰੀਆਂ ਔਰ ਚਲੀ ਜਾਣ ਤੇ ਤੰਦਰੁਸਤ ਪੰਜਾਬ ਸਾਡਾ ਹੋ ਸਕਦਾ। ਤੇ ਆਪਾਂ ਬਸ ਸਾਰੇ ਅਫਸਰਾਂ ਨੂੰ ਅਪੀਲ ਕਰਦੇ ਆ ਵੀ ਡਾਕਟਰ ਲਖਵੀਰ ਸਿੰਘ ਵਾਂਗੂ ਕਰਨ ਸਰਵਿਸ, ਜੋ ਵੀ ਇਹ ਆਪਣੀ ਡਿਊਟੀ ਨਿਭਾ ਰਿਹਾ, ਤੇ ਬਹੁਤ ਸਕੂਨ ਮਿਲਦਾ ਵੀ ਵਾਕਈ ਕੋਈ ਬੰਦਾ ਧਾਕੜ ਅਫਸਰ ਆ ਜਿਹੜਾ ਇਮਾਨਦਾਰੀ ਨਾਲ ਕੰਮ ਕਰ ਰਿਹਾ।
ਇਹ ਸਾਰਾ ਕੋਰਟ, ਜ਼ਿਲ੍ਹਾ ਕੋਰਟ ਹੈ, ਹਨਾ? ਸਾਰੇ ਵਕੀਲ, ਪੜ੍ਹੇ ਲਿਖੇ ਲੋਕ ਵੀ ਆਉਂਦੇ ਆ, ਜੱਜ ਸਾਰੇ ਇੱਥੋਂ ਚਾਹ ਹੋਰ ਸਾਰਾ ਪੀਂਦੇ ਆ। ਆਹ ਸਟੈਂਡਰਡ ਹੈ। ਕੀ ਕਹਿਣਾ ਦੱਸੋ ਵੀ ਤੁਹਾਡਾ ਕੀ ਕਹਿਣਾ, ਕੀ ਚਾਹੁੰਦੇ ਤੁਸੀਂ?
ਇਹ ਸਹੀ ਕਰ ਲੈਂਦੇ ਜੀ।
ਅੱਜ ਵੀ ਆਪਾਂ ਕੋਈ ਦੱਸਦਾ ਵੀ ਇਦਾਂ ਕਰੋ, ਇਦਾਂ ਰੱਖੋ। ਫੂਡ ਸੇਫਟੀ ਦਾ ਲਾਇਸੈਂਸ ਦਿਖਾਓ। ਕਿੰਨੇ ਚਿਰ ਦਾ ਠੇਕਾ ਲਿਆ ਵੈਸੇ ਇਹ? ਇਹ ਕਦੋਂ ਸ਼ੁਰੂ ਹੋਈ ਸੀ ਕੰਟੀਨ? ਅਪ੍ਰੈਲ ਚ। ਆਹ ਕਿਹੜਾ ਮਹੀਨਾ ਜਾਂਦਾ? ਦੂਜਾ ਅਪ੍ਰੈਲ ਆਉਣ ਵਾਲਾ ਨਾ, 24 ਵਾਲਾ ਸਾਲ ਹੋਣ ਲੱਗਾ। ਲਾਇਸੈਂਸ ਕਿੱਥੇ ਫੂਡ ਸੇਫਟੀ ਦਾ
ਤੁਹਾਨੂੰ ਉਹਨਾਂ ਦਾ
ਹੈ?
ਉਹਨਾਂ ਨੂੰ ਪਤਾ।
ਨਹੀਂ, ਫੂਡ ਸੇਫਟੀ ਦਾ ਗੱਲ ਕਰਾਓ, ਦੱਸੋ, ਕਰੋ ਗੱਲ।
ਕਰਵਾ ਨਹੀਂ ਯੂਜ਼ ਕਰਦੇ ਸਾਈਡ ਤੇ ਤਾਂ ਹੀ ਪਿੱਛੇ ਰੱਖਿਆ
ਇੱਥੇ ਸਾਈਡ ਅੱਛਾ, ਰੱਖਿਆ ਕਿਉਂ? ਰੱਖਿਆ ਕਾਹਦੇ ਵਾਸਤੇ? ਜਿਹੜੀ ਚੀਜ਼ ਐਕਸਪਾਇਰ ਹੀ ਹੋ ਗਈ। ਇੰਨੀਆਂ ਕੁਤਾਹੀਆਂ ਕਰ ਰਹੇ ਆ, ਤੁਹਾਨੂੰ ਕਿੱਦਾਂ ਮੰਨ ਲਾ?
ਤੈਨੂੰ ਅਜੇ ਵੀ ਨਹੀਂ ਪਤਾ ਲੱਗਾ ਟੋਪੀ ਪਾਉਣ ਨੂੰ? ਤੈਨੂੰ ਕਿਹਾ ਨਹੀਂ ਹੁਣ ਟੋਪੀ ਪਾ ਲਾ ਸਿਰ ਤੇ?
ਆਰਾਮ ਨਾਲ।
ਟੋਪੀ ਤਾਂ ਪਾ ਤੂੰ ਘੱਟੋ ਘੱਟ, ਤੈਨੂੰ ਕਹੀ ਜਾਂਦੇ ਆ।
ਕੈਪਸ ਕਿੱਥੇ ਆ ਤੁਹਾਡੀਆਂ?
5/22 ਤੇ 23 ਦਾ 10/5 ਦਾ 7-8 ਮਹੀਨੇ ਉੱਪਰ ਹੋ ਗਿਆ।
ਇਹ ਇੱਕ ਇਹ ਜਿਹੜੀ ਨਾ ਪੈਕਿੰਗ 10/5, ਕਿੰਨੀ ਡੇਟ ਆ? ਜਿਹੜਾ ਉੱਚੀ ਬੋਲ ਕੇ ਦੱਸਿਓ।
10/5/23।
ਨਹੀਂ ਨਹੀਂ ਨਹੀਂ, ਆਹ ਕਿੰਨੀ ਡੇਟ ਆ?
10/5/22।
10/5/22 best before 12।
10/5 22। Best before ਕਿੰਨਾ ਆ?
12 ਮੰਥ।
ਇਹ 12 ਮੰਥਸ ਕਦੋਂ ਹੋ ਗਏ ਇਹਦੇ?
23 ਚ, 2023।
10/5/23 ਚ ਹੋ ਚੁੱਕੇ ਆ।
ਮੈਂ ਫਿਰ ਪੁੱਛ ਰਿਹਾ ਤੁਹਾਨੂੰ, ਦੱਸੋ ਕਦੋਂ ਐਕਸਪਾਇਰ ਹੋ ਗਈ ਇਹ?
2023 ਚ।
ਹਾਂ, 2023 ਕਦੋਂ, ਕਿਹੜੇ ਮਹੀਨੇ ਚ?
ਮਈ ਚ।
ਮਈ ਚ। ਆਹ ਕਿਹੜਾ ਮਹੀਨਾ?
ਜਨਵਰੀ।
ਜਨਵਰੀ 24।
2024।
ਹਾਂ, ਇਹ ਤਾਂ ਐਕਸਪਾਇਰ ਹੋਈ
ਹੋ ਗਿਆ ਐਕਸਪਾਇਰ।
ਸਾਰਾ।
ਆਹ ਐਕਸਪਾਇਰ ਹੈ, ਇਹ ਤੁਹਾਡੀ ਕੜਾਈ ਦੇ ਨਾਲ ਪਈ ਸੀਗੀ ਔਰ ਇਹ ਮਈ 23 ਦੀ ਐਕਸਪਾਇਰ ਹੋ ਚੁੱਕੀ ਹੈ। ਤੇ ਹਾਂ, 10/5/22 ਹੈ ਤੇ 10/5/23 ਦੀ ਐਕਸਪਾਇਰ ਹੋ ਚੁੱਕੀ ਬੇਟੇ। ਮਤਲਬ ਇਹ ਜਿੱਥੇ ਸਾਰੇ ਪੜ੍ਹੇ ਲਿਖੇ ਹੁੰਦੇ, ਐਡਵੋਕੇਟਸ ਆਉਂਦੇ ਆ, ਜੱਜਸ ਇੱਥੇ। ਬੇਟੇ, ਮੈਂ ਤੈਨੂੰ ਪੁੱਛਦਾ, ਇਹ ਮਿਆਰੀ ਹੈ? ਹੈ ਨਹੀਂ ਹੈਗੀ ਨਾ। ਉਹ ਜਿਹੜੀ ਪਈ ਸੀ, ਉਹ ਤਾਂ ਚਲੋ ਤੁਸੀਂ ਕਹਿ ਦਿੱਤਾ ਜੀ ਅਸੀਂ ਉਹ ਨਹੀਂ ਵਰਤਦੇ, ਉਹ ਵੀ ਐਕਸਪਾਇਰ ਹੋਈ ਆ। ਉਹ ਪਰੇ ਲਿਆ ਵੀ ਬੋਤਲ, ਬਹੁਤ ਪੜੋ ਇਹਦੀ ਡੇਟ, ਪੜੋ ਨਾ ਡੇਟ ਪੜੋ, ਇਹਦੀ ਵੀ ਡੇਟ ਪੜੋ, ਪੜੋ ਕਦੋਂ ਖਤਮ ਹੋ ਗਈ, ਦੱਸੋ ਕਦੋਂ?
ਇਹ ਤਾਂ ਮੇਰੀ Must from
10/5/22। ਕਿੰਨੇ ਮੰਥਸ?
12 ਮੰਥਸ।
12 ਮੰਥਸ। ਕਦੋਂ ਪੂਰੀ ਹੋਈ ਐਕਸਪਾਇਰ? ਇਹਦੀ ਮੌਤ ਕਦੋਂ ਹੋਈ?
ਸਰ, ਇਹ 22 ਦੀ ਹੈ, 10/5/2022 ਦੀ ਤੇ 23 ਨੂੰ ਪੂਰੀ ਹੈ।
23 ਨੂੰ ਹੋ
ਹਾਂਜੀ,
ਜਸਟ ਅਬਾਊਟ 12 ਮੰਥ, 12 ਮੰਥ ਦੀ ਸੀਗੀ, 22 ਨੂੰ ਬਣੀ ਹੈ।
ਖਤਮ ਕਦੋਂ ਹੋ ਗਈ?
23 ਨੂੰ ਹੋ ਗਈ।
ਸਾਲ ਬਾਅਦ।
ਦੱਸੋ, ਸਾਲ ਇੱਕ ਗਿਣੋ ਨਾ।
23।
ਹਾਂਜੀ, ਮੈਂ ਕਿਹਾ 23 ਨੂੰ ਖਤਮ ਹੋ ਗਈ।
23 ਦੇ ਕਿਹੜੇ ਮਹੀਨੇ ਦੀ ਖਤਮ ਹੋਈ ਆ?
10/5।
10/5/23 ਦੀ।
ਹਾਂਜੀ।
ਅਨਹਾਈਜੀਨਿਕ ਹੈ, ਬਿਲਕੁਲ ਨਹੀਂ ਇਹ ਸਹੀ ਹੈਗੀ ਤੇ ਇਹਨੂੰ ਡਿਸਟਰੋਏ ਕਰਾਵਾਂਗੇ ਔਰ ਅਸੀਂ ਇਸ ਤੋਂ ਬਾਅਦ ਫਿਰ ਦੇਖਦੇ ਹਾਂ। ਹਾਂਜੀ,
ਹਾਂਜੀ ਡਾਕਟਰ ਸਾਹਿਬ, ਅੱਜ ਤੁਸੀਂ ਇੱਥੇ ਜਿਹੜੀ ਨਵਾਂ ਕੋਰਟ ਬਣਿਆ, ਵਧੀਆ ਕੰਟੀਨ ਹੈ, ਜਿੱਥੇ ਬੜੇ ਬੜੇ ਪੜ੍ਹੇ ਲਿਖੇ ਬੰਦੇ ਆਉਂਦੇ ਆ ਡੇਲੀ, ਕੀ ਦੇਖਿਆ ਇੱਥੇ ਤੁਸੀਂ ਕੰਟੀਨ 'ਚ?
ਨਿਊ ਕੋਰਟ ਕੰਪਲੈਕਸ ਵਿੱਚ ਖੜੇ ਆ। ਕੰਟੀਨ ਹੈ ਇਹਨਾਂ ਦੀ ਜਿਹੜੀ ਜਿੱਥੋਂ ਸਾਰੇ ਲੋਕ ਰਿਫਰੈਸ਼ਮੈਂਟ ਲੈਂਦੇ ਆ, ਹੋਰ ਚਾਹ ਪਾਣੀ, ਸਮੋਸੇ, ਹਰ ਚੀਜ਼ ਖਾਂਦੇ ਆ। ਅੱਜ ਵਿਚਾਰ ਸੀ ਕਿ ਅਚਨਚੇਤ, ਕਿਉਂਕਿ ਬਹੁਤ ਸਾਰੇ ਵਕੀਲ ਦੋਸਤ ਹੋਰ ਸਭ ਨੇ ਕਿਹਾ ਸੀ ਵੀ ਕੰਟੀਨ ਦੀ ਚੈਕਿੰਗ ਕਿਉਂ ਨਹੀਂ ਤੁਸੀਂ ਕਰਦੇ, ਤੋ ਪਿੱਛੋਂ ਡਾਇਰੈਕਸ਼ਨਸ ਵੀ ਸਰਕਾਰ ਦੀਆਂ ਆਈਆਂ ਕਿ ਜਿਹੜੇ ਕੰਟੀਨਾਂ ਆ ਉਹਨਾਂ ਦੀ ਸੈਂਪਲਿੰਗ ਵੀ ਕੀਤੀ ਜਾਏ ਔਰ ਉੱਥੇ ਇਨਸਪੈਕਸ਼ਨ ਕੀਤੀ ਜਾਏ। ਉਹਦੇ ਤਹਿਤ ਮੈਂ, ਮੇਰੀ ਫੂਡ ਸੇਫਟੀ ਟੀਮ ਦੇ ਸਾਰੇ ਮੈਂਬਰ, ਵਿਵੇਕ ਕੁਮਾਰ ਜੀ, ਰਾਮ ਲਵਾਇਆ ਜੀ, ਸਾਰੇ ਆਏ ਆ ਤੇ ਜਦੋਂ ਇਹ ਕੰਟੀਨ 'ਚ ਵਿਜ਼ਿਟ ਕੀਤਾ ਤੇ ਕੋਈ ਫੂਡ ਸੇਫਟੀ ਗੀਅਰਸ ਨਹੀਂ ਫੋਲੋ ਕੀਤੇ ਹੋਏ, ਕਿਸੇ ਨੇ ਕੋਈ ਕੈਪ ਨਹੀਂ। ਹਾਲਾਂਕਿ ਰੋਜ਼ ਵੀਡੀਓ ਵਾਇਰਲ ਹੁੰਦੀਆਂ, ਅਸੀਂ ਲੋਕਾਂ ਨੂੰ ਕਹੀਦਾ ਵੀ ਅਸੀਂ ਪਹੁੰਚੀਏ ਫੇਰ ਕਹੀਏ ਠੀਕ ਕਰਾਉਣਾ, ਉਹ ਤੋਂ ਪਹਿਲਾਂ ਹੀ ਠੀਕ ਕਰ ਲਓ। ਅਵੇਅਰਨੈਸ ਤਾਂ ਅੱਜ ਕੱਲ੍ਹ ਸਾਰਿਆਂ ਨੂੰ ਆ ਰਹੀ ਹੈ ਔਰ ਮੈਨੂੰ ਲੱਗਦਾ ਵੀ ਸ਼ਾਇਦ ਕਿਤੇ ਨਾ ਕਿਤੇ ਇਹਨਾਂ ਨੂੰ ਅਸੀਂ ਵਾਰ-ਵਾਰ ਕਹਿੰਦੇ, ਕਸਟਮਰ ਜਿਹੜਾ ਖਾਂਦਾ ਆ ਉਹ ਇਹਨਾਂ ਦੇ ਪੁਆਇੰਟ ਰੇਜ਼ ਕਰੇ, ਵਰਕਸ਼ਾਪ ਚ ਅੰਦਰ ਦੇਖੇ, ਕਿਚਨ ਵਿੱਚ ਵੀ ਤੁਸੀਂ ਯਾਰ ਇਹ ਕੋਈ ਧਿਆਨ ਹੀ ਨਹੀਂ ਰੱਖ ਰਹੇ। ਅਸੀਂ ਦੇਖਿਆ ਡਸਟਬਿਨ ਜਿਹੜੇ ਆ ਉਹ ਬੜੀ ਗੰਦੀ ਹਾਲਤ 'ਚ ਆ, ਖੁੱਲਾ ਆ ਔਰ ਆਹ ਕੋਈ ਜਿਹੜੀ ਸੌਸ ਜਿਹੀ ਆ ਬਿਲਕੁਲ ਅਨਹਾਈਜੀਨਿਕ ਹੈ, ਦੇਖਣ ਤੋਂ ਹੀ ਲੱਗ ਰਹੀ ਉਹ ਨਹੀਂ। ਐਕਸਪਾਇਰੀ ਜਿਹੜੀ ਆ ਸੌਸ ਵੀ ਮਿਲੀ ਆ ਸਾਨੂੰ ਜਿਹੜੀ ਮਈ 2024 23 ਦੀ ਐਕਸਪਾਇਰ ਹੋ ਚੁੱਕੀ, 23 ਦੀ, 22 ਦੀ ਸੀਗੀ, ਸਾਲ ਇੱਕ ਡੇਟ ਸੀਗੀ, ਹੋਰ ਵੀ ਐਕਸਪਾਇਰੀ ਸੀਗੀ ਸਾਨੂੰ ਮਿਲੀ ਆ। ਸੋ ਦੇਖਦੇ ਨਹੀਂ ਹੈਗੇ, ਧਿਆਨ ਨਹੀਂ ਦਿੰਦੇ। ਔਰ ਸਭ ਤੋਂ ਵੱਡੀ ਕੁਤਾਹੀ ਕੀ ਹੈ ਵੀ ਇਹਨਾਂ ਬੰਦਿਆਂ ਕੋਲ ਕੋਈ ਫੂਡ ਸੇਫਟੀ ਦਾ ਲਾਇਸੈਂਸ ਨਹੀਂ ਹੈ।
ਜਦ ਕਿ ਐਕਟ ਕਹਿੰਦਾ ਕਿ ਕੋਈ ਚੀਜ਼ for sale for human consumption ਹੋਵੇ, ਉਹ ਜਿੰਨਾ ਚਿਰ ਲਾਇਸੈਂਸ ਜਾਂ ਰਜਿਸਟ੍ਰੇਸ਼ਨ ਬਣਦੀ ਕੈਟਾਗਰੀ ਦਾ ਨਹੀਂ ਲੈਂਦਾ, ਉਹ ਨਹੀਂ ਫੂਡ ਦਾ ਕੰਮ ਕਰ ਹੀ ਨਹੀਂ ਸਕਦਾ।
ਸਰ, ਤੁਹਾਨੂੰ ਇਦਾਂ ਨਹੀਂ ਲੱਗਦਾ ਵੀ ਸਭ ਤੋਂ ਵੱਧ ਪੜ੍ਹੇ ਲਿਖੇ ਜੱਜ, ਜਿੱਥੋਂ ਸਭ ਤੋਂ ਵੱਧ ਲੋਕਾਂ ਨੂੰ ਇਨਸਾਫ ਆ, ਉਸ ਇਨਸਾਫ ਦੇ ਮੰਦਰ ਵਿੱਚ ਹੀ ਗੰਦ ਖਿਲਾਇਆ ਜਾ ਰਿਹਾ?
ਹਾਂ, ਜ਼ਿੰਮੇਵਾਰੀ ਵੱਧ ਜਾਂਦੀ ਹੈ ਜਿੱਥੇ ਸਾਰੇ ਆਉਂਦੇ ਆ। ਮੇਰਾ ਖਿਆਲ ਕਸਟਮਰ ਬੜਾ ਅਵੇਅਰ ਆ, ਬਹੁਤ ਪੜ੍ਹੇ ਲਿਖੇ ਆ ਸਾਰੇ। ਔਰ ਮੇਰਾ ਖਿਆਲ ਆ ਵੀ ਜਿਹੜੇ ਕਿਉਂਕਿ ਜਿਨ੍ਹਾਂ ਨੇ ਕੰਪਲੇਂਟ ਕੀਤੀ ਆ ਨਾ ਜੀ, ਉਹਨਾਂ ਨੇ ਕੁਛ ਨਾ ਕੁਛ ਦੇਖਿਆ ਤਾਂ ਹੀ ਸਾਨੂੰ ਕੰਪਲੇਂਟ ਕੀਤੀ ਨਾ, ਕਿਉਂਕਿ ਸਾਡੀ ਤਾਂ ਰਿਸਪੌਂਸਿਬਿਲਟੀ ਆ ਫੂਡ ਸੇਫਟੀ ਟੀਮ ਦੀ। ਸਾਨੂੰ ਤਾਂ ਜ਼ਿਲ੍ਹੇ ਦੀ ਜ਼ਿੰਮੇਵਾਰੀ ਆ ਸਾਰੀ। ਸਾਡੀ ਟੀਮ ਆਈ ਆ, ਅਸੀਂ ਜਿਹੜੇ ਪੈਰਾਮੀਟਰ ਹੈ Food Safety Standard Authority of India ਦੇ, ਉਹ ਸਾਰੇ ਦੇਖਾਂਗੇ ਫੋਲੋ ਕੀਤੇ ਕਿ ਨਹੀਂ ਕੀਤੇ। ਔਰ ਇਹਨਾਂ ਨੂੰ ਅੱਜ ਇੰਪਰੂਵਮੈਂਟ ਨੋਟਿਸ ਦੇ ਚੱਲੇ ਆ। ਕੁਲਦੀਪ ਕੁਮਾਰ ਜੀ ਆ ਜਿਹੜੇ ਮੈਨੇਜਰ ਆ, ਉਰੇ ਆ ਜਾਓ। ਇਹਨਾਂ ਨੂੰ ਫੂਡ ਸੇਫਟੀ ਦਾ ਅੱਜ ਦੇਤਾ। ਔਰ ਇਹ ਚੀਜ਼ਾਂ ਕੱਲ ਤੋਂ ਜੇ ਨਹੀਂ ਲੱਗਦੀਆਂ ਤਾਂ ਲੀਗਲ ਕਾਰਵਾਈ ਹੋਏਗੀ। ਲੀਗਲ ਕਾਰਵਾਈ ਵਿੱਚ ਲੀਗਲ ਸੈਂਪਲ ਲਵਾਂਗੇ, ਅਨਹਾਈਜੀਨ ਦਾ ਚਲਾਨ ਕੱਟਾਂਗੇ। ਇਹਨਾਂ ਦਾ ਸਾਰਾ ਅਨਹਾਈਜੀਨ ਦਾ ਚਲਾਨ ਹੈਗਾ ਕੋਈ? ਅਨਹਾਈਜੀਨ ਦਾ ਚਲਾਨ ਕੱਟ ਦੋ। ਇੱਕ ਵਾਰੀ ਦੇਖਿਆ ਸੀ ਜਿੰਨੇ 11 12 ਜਿੰਨੇ ਫੂਡ ਵਾਲੇ ਸੀਗੇ ਉੱਥੇ ਆਊਟਲੈਟ ਐਫਬੀਓ ਬਣੇ ਹੋ, ਚਾਹੇ ਖੋਖੇ ਸੀ, ਚਾਹੇ ਇੱਕ ਵੱਡੀ ਕੰਟੀਨ ਸੀ। ਹੈਰਾਨੀ ਦੀ ਗੱਲ ਸੀ, ਬੱਸ ਸਟੈਂਡ ਤੇ ਕਿਸੇ ਕੋਲ ਵੀ ਲਾਇਸੈਂਸ ਰਜਿਸਟ੍ਰੇਸ਼ਨ ਬਣਦਾ ਨਹੀਂ ਸੀ। ਔਰ ਆਹ ਕੋਰਟ ਕੰਪਲੈਕਸ 'ਚ ਦੇਖਿਆ, ਇਹਦੇ ਕੋਲ ਵੀ ਰਜਿਸਟ੍ਰੇਸ਼ਨ ਨਹੀਂ ਹੈਗਾ। ਔਰ ਜਦੋਂ ਇੱਕ ਹੋਰ ਕੰਟੀਨ 'ਚ ਵਿਜ਼ਿਟ ਕੀਤਾ ਸੀਗਾ, ਉੱਥੇ ਵੀ ਹੈ ਨਹੀਂ, ਆਈਵੀ ਹਸਪੀਟਲ, ਉਹਨਾਂ ਕੋਲ ਵੀ ਰਜਿਸਟ੍ਰੇਸ਼ਨ ਸੀਗੀ, ਜਦ ਕਿ ਉਹ ਲਾਇਸੈਂਸ ਲੈਣਾ ਬਣਦਾ ਸੀਗਾ। ਰਜਿਸਟ੍ਰੇਸ਼ਨ ਤਾਂ ਇੱਕ ਰੇਹੜੀ ਵਾਸਤੇ ਛੋਟੀ ਜਿਹੀ ਕੈਟਾਗਰੀ ਦੀ 2-2,500 ਰੁਪਏ ਸੇਲ ਹੈ ਡੇਲੀ। ਸੋ ਮੈਨੂੰ ਲੱਗਦਾ ਵੀ ਪਤਾ ਨਹੀਂ ਇੰਨਾ ਫੂਡ ਸੇਫਟੀ ਦੇ ਨਿਯਮਾਂ ਨੂੰ ਇੰਨਾ ਹਲਕੇ ਤੌਰ ਤੇ ਕਿਉਂ ਲੈਂਦੇ ਆ ਲੋਕੀ। ਫਿਰ ਰੰਗਲਾ ਪੰਜਾਬ ਸਾਡਾ ਕਿੱਦਾਂ ਬਣ ਜਾਊਗਾ? ਕਿੱਦਾਂ ਮਿਸ਼ਨ ਤੰਦਰੁਸਤ ਪੰਜਾਬ ਲਾਗੂ ਹੋ ਜਾਊਗਾ? ਗੱਲਾਂ ਵਿਦੇਸ਼ਾਂ ਦੀਆਂ ਕਰਦੇ। ਔਰ ਹੈਰਾਨੀ ਦੀ ਗੱਲ ਹੈ, ਜਿਹੜੇ ਬੰਦੇ ਬਿਜ਼ਨਸ 'ਚ ਇਨਵੋਲਵ ਹੈ, ਉਹ ਵੀ ਕਿਤੇ ਨਾ ਕਿਤੇ ਕਿੰਤੂ ਪਰੰਤੂ ਕਰਦੇ ਆ ਵੀ ਜੀ ਵਿਦੇਸ਼ਾਂ 'ਚ ਉਹ ਹੁੰਦਾ, ਫੂਡ ਸੇਫਟੀ ਨਿਯਮ ਇਦਾਂ ਹੁੰਦੇ। ਯਾਰ, ਕੌਣ ਆ ਜਿਹਨੇ ਫੋਲੋ ਕਰਨੇ ਆ? ਆਪਾਂ ਹੀ ਕਰਨੇ ਆ ਨਾ। ਆਪਾਂ ਹੀ ਦੇਸ਼ ਨੂੰ ਸੋਹਣਾ ਬਣਾ ਲਈਏ, ਫਿਰ ਆਪਾਂ ਫੋਲੋ ਕਰ ਲਈਏ ਨਿਯਮ। ਨਿਯਮ ਸਾਡੇ ਵੀ ਹੈਗੇ, ਨਿਯਮ ਉਹਨਾਂ ਦੇ ਵੀ ਹੈਗੇ। ਸੋ ਮੈਂ ਕਹਿੰਦਾ ਢਿੱਲ ਮੱਠ ਨਹੀਂ ਚਾਹੀਦੀ, ਪਰ ਪਤਾ ਨਹੀਂ ਕਿਉਂ ਇੰਨਾ ਇਹ ਢੀਠ ਵਾਲਾ ਰਵੱਈਆ ਕਿਉਂ ਆ ਲੋਕਾਂ 'ਚ। Thank you.